ਮੇਰਾ ਯਾਰ ਗਿਆ ਈ ਰੁੱਠ ਬੁੱਲ੍ਹਿਆ, ਮੈਨੂੰ ਨਾਚ ਸਿਖਾ ਤੇ ਉੱਠ ਬੁੱਲ੍ਹਿਆ। ਮੇਰਾ ਯਾਰ ਗਿਆ ਈ ਰੁੱਠ ਬੁੱਲ੍ਹਿਆ, ਉਹ ਮੈਨੂੰ ਨਾਚ ਸਿਖਾ ਤੇ ਉੱਠ ਬੁੱਲ੍ਹਿਆ। ਮੈਨੂੰ ਸੁੱਝਦੀ ਨਹੀਂ ਸਿੱਧ ਪੁੱਠ ਬੁੱਲ੍ਹਿਆ, ਤਾਂ ਹੀ ਆਨ ਪਈ ਤੇਰੀ ਕੁੱਠ ਬੁੱਲ੍ਹਿਆ। ਵੇ ਤੂੰ ਖੋਲ ਫਕੀਰ ਦੀ ਮੁੱਠ ਬੁੱਲ੍ਹਿਆ, ਤੇ ਮੇਰਾ ਯਾਰ ਮਨਾ ਤੇ ਉੱਠ ਬੁੱਲ੍ਹਿਆ, ਮੇਰਾ ਯਾਰ ਮਨਾ ਤੇ ਉੱਠ ਬੁੱਲ੍ਹਿਆ। ਤੇ ਨਹੀਂ ਲੰਘਦਾ ਵਕਤ ਵਿਛੋੜੇ ਦਾ, ਬਿਨ ਯਾਰ ਗੁਜ਼ਾਰਾ ਕੌਣ ਕਰੇ। ਇੱਕ ਦਿਨ ਹੋਵੇ ਤਾਂ ਲੰਘ ਜਾਵੇ ਬੁੱਲ੍ਹਿਆ, ਸਾਰੀ ਉਮਰ ਗੁਜ਼ਾਰਾ ਕੌਣ ਕਰੇ, ਸਾਰੀ ਉਮਰ ਗੁਜ਼ਾਰਾ ਕੌਣ ਕਰੇ। ਅੰਦਰੋਂ ਅੰਦਰੀ ਮੁੱਕ ਗਿਆ ਵਾਂ, ਕਾਨੇ ਵਾਂਗੂੰ ਸੁੱਕ ਗਿਆ ਵਾਂ। ਜਿੱਥੇ ਝੁਕਣਾ ਮੁਨਾਸਿਬ ਨਹੀਂ ਸੀ, ਤੇਰੀ ਖਾਤਰ ਝੁਕ ਗਿਆ ਵਾਂ। ਤੇ ਤੇਰੇ ਪਿਆਰ ਨੇ ਪੱਲਾ ਫੜਿਆ, ਜਾਂਦਾ ਜਾਂਦਾ ਰੁਕ ਗਿਆ ਵਾਂ। ਲੱਭਦਾ ਫਿਰੇ ਜੱਗ ਤੇ ਮੈਨੂੰ, ਧਰਤੀ ਹੇਠਾਂ ਲੁਕ ਗਿਆ ਵਾਂ। ਤੇ ਹੌਲਾ ਸੀ ਮੈਂ ਜਾਨੋਂ ਭਾਵੇਂ, ਹੌਲਾ ਸੀ ਮੈਂ ਜਾਨੋਂ ਭਾਵੇਂ, ਪੰਡ ਦੁੱਖਾਂ ਦੀ ਚੁੱਕ ਗਿਆ ਵਾਂ, ਪੰਡ ਦੁੱਖਾਂ ਦੀ ਚੁੱਕ ਗਿਆ ਵਾਂ। ਬਸ ਮੇਰਾ ਕੁਝ ਵਸ ਨਾ ਚੱਲਦਾ, ਕੀ ਤੂੰ ਸਾਡਾ ਖੋਣਾ। ਮਾੜੇ ਦਾ ਕੀ ਜ਼ੋਰ ਬੁੱਲ੍ਹਿਆ, ਨੱਸ ਜਾਣਾ ਜਾਂ ਰੋਣਾ। ਚੱਲ ਬੁੱਲ੍ਹਿਆ ਉੱਥੇ ਚੱਲੀਏ, ਜਿੱਥੇ ਹੋਵਨ ਸਾਰੇ ਅੰਨ੍ਹੇ, ਤੇ ਨਾ ਕੋਈ ਸਾਡੀ ਜ਼ਾਤ ਪਛਾਣੇ, ਨਾ ਕੋਈ ਸਾਨੂੰ ਮੰਨੇ। ਦੁਨੀਆ ਉੱਤੇ ਕੌਣ ਅਮਨ ਵਿੱਚ, ਹਰ ਕੋਈ ਦੁਖਿਆਰਾ। ਬੇਵਫਾ ਸੰਸਾਰ ਬੁੱਲ੍ਹਿਆ, ਠੱਗ ਬਜ਼ਾਰੀ ਸਾਰਾ। ਤੇ ਚਾਰ ਦਿਹਾੜੇ ਉਮਰ ਜਵਾਨੀ, ਕਰ ਲੈ ਐਸ਼ਾਂ ਮੌਜਾਂ। ਸਦਾ ਨੀ ਇਹ ਦੌਲਤ ਦੁਨੀਆ, ਸਦਾ ਨਾ ਲਸ਼ਕਰ ਫੌਜਾਂ। ਸਾਰੀ ਖੇਡ ਮੁਕੱਦਰਾਂ ਦੀ, ਸਾਰੇ ਰੌਲੇ ਵਕਤਾਂ ਦੇ, ਮਿੱਟੀ ਦੇ ਵਿੱਚ ਰੁਲ ਜਾਂਦੇ ਨੇ ਵਾਰਸ ਤਾਜਾਂ ਤਖਤਾਂ ਦੇ। ਤੇ ਅੱਤ ਦਾ ਪਿਆਰ ਸੀ ਕੱਲ੍ਹ ਤੱਕ ਇੱਥੇ, ਨਾਲ ਜਿਨ੍ਹਾਂ ਦੇ ਮਾਲੀ ਨੂੰ, ਅੱਜ ਨੀ ਬਾਲਣ ਚੁੱਲ੍ਹੇ ਦਾ, ਉਹ ਸੁੱਕੇ ਟਹਿਣ ਦਰਖਤਾਂ ਦੇ।
ਤੇ ਤੂੰ ਬੇਲੀ ਸਭ ਜਗ ਬੇਲੀ, ਤੇ ਅਣਬੇਲੀ ਵੀ ਬੇਲੀ। ਉਹ ਸੱਜਣਾ ਬਾਝ ਮੁਹੰਮਦ ਬਖਸ਼ਾ, ਸੁੰਜੀ ਪਈ ਏ ਹਵੇਲੀ, ਸੁੰਜੀ ਪਈ ਏ ਹਵੇਲੀ। ਭੇਸ ਬਦਲ ਕੇ ਹੀ ਬਣੇ ਫਕੀਰ ਤੇ ਰਾਂਝੇ, ਮਿਹਣਾ ਕਿਸੇ ਨੂੰ ਵਿੱਚੋਂ ਹੀਰ ਦਾ ਨਹੀਂ। ਛੱਡ ਵਡਿਆਈ ਤੇ ਸਾਕ ਨਹੀਂ ਕੋਈ ਚਾਕ ਬਣਿਆ, ਖਹਿੜਾ ਛੱਡਿਆ ਖੁਦ ਹੀ ਸਰੀਰ ਦਾ ਨਹੀਂ। ਕਰਕੇ ਕੌਲ ਤੇ ਹਾਰਦੇ ਕੌਲ ਬਾਝੋਂ, ਸੀਨੇ ਜ਼ਖਮ ਮੁਹੱਬਤ ਦੇ ਤੀਰ ਦਾ ਨਹੀਂ। ਆਪਣੇ ਆਪ ਤੋਂ ਸਿਵਾਏ ਕਿਸੇ ਨੂੰ ਨਿੰਦਣਾ ਏ, ਕਸੂਰ ਮੰਦਾ ਕੰਮ ਇਹ ਫਕੀਰ ਦਾ ਨਹੀਂ, ਕਸੂਰ ਮੰਦਾ ਕੰਮ ਇਹ ਫਕੀਰ ਦਾ ਨਹੀਂ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੇ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।